ਬਸ ਸਟਾਰਟ।
ਸ਼ੁਰੂ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਵੀਰ, ਜ਼ਿਲ੍ਹਾ ਬਠਿੰਡਾ, ਪਿੰਡ ਕਲਿਆਣ ਸੁੱਖਾ, ਕਲਿਆਣ ਸੁੱਖਾ। ਹਾਂਜੀ। ਇਸ ਜਗ੍ਹਾ ਤੋਂ ਵੀਰ ਵੇਖੋ, ਇਹ ਮੇਰੇ ਖਿਆਲ ਚ ਇੱਥੋਂ ਵੀਰ ਜੀ 150-200 ਕਿਲੋਮੀਟਰ ਹੋਣਾ ਵਾ। ਧੰਨ ਇਹ ਵੀਰ ਜਿਨ੍ਹਾਂ ਨੇ ਇੰਨੀ ਦੂਰੋਂ ਟਰੈਕਟਰ ਤੇ ਆਏ ਆ, ਕਿਉਂਕਿ ਜੇ ਉੱਥੇ ਗੱਡੀ ਤੇ ਵੀ ਜਾਈਏ ਤੇ ਬੰਦੇ ਦੀਆਂ ਇੱਕ ਵਾਰੀ ਲੱਤਾਂ ਸਾਥ ਨਹੀਂ ਦਿੰਦੀਆਂ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਕੋਲੇ ਪਾਣੀ, ਲੋੜਵੰਦਾਂ ਨੂੰ ਜਿੱਦਾਂ ਰਾਸ਼ਨ ਤੇ ਹੋਰ ਸਮੱਗਰੀ ਲੈ ਕੇ ਆਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਵੀਰਾਂ ਨੇ ਇਹਨਾਂ ਨੂੰ, NRI ਵੀਰਾਂ ਨੇ ਜੋ ਵੀ ਮਾਇਆ ਘੱਲੀ ਸੀ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀਰਾਂ ਨੂੰ ਕਿ ਇਹਨਾਂ ਦਾ ਇੱਕ ਇੱਕ ਪੈਸਾ ਐ ਟਿਕਾਣੇ ਲੱਗਾ ਵਾ। ਅਸੀਂ ਇੱਕ ਵੀ ਕਿਸੇ ਘਰ ਨੂੰ ਦੋਹਰੀ ਵਾਰ ਨਹੀਂ ਰਾਸ਼ਨ ਲੈਣ ਦਿੱਤਾ। ਜਿਨ੍ਹਾਂ ਵੀਰਾਂ ਨੇ ਵੀ ਰਾਸ਼ਨ ਲਏ, ਬਿਲਕੁਲ ਉਹ ਲੋੜਵੰਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਹੜਾ ਪਿੰਡ ਹੈ ਜੀ ਇਹ?